ਅਜਨਾਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅਸਮਾਨੀ ਬਿਜਲੀ ਦਾ ਕਹਿਰ ਦੇਖਣ ਨੂੰ ਮਿਲਿਆ। ਜੀ ਹਾਂ, ਦੱਸ ਦਈਏ ਕਿ ਅਸਮਾਨੀ ਬਿਜਲੀ ਡਿੱਗ ਜਾਂਦੀ ਹੈ ਇੱਕ ਘਰ ਦੇ ਉੱਪਰ, ਜਿਸ ਦੇ ਨਾਲ ਘਰ ਦਾ ਸਾਰਾ ਸਮਾਨ ਤੇ ਕਮਰਾ ਸੜ ਕੇ ਸੁਆਹ ਹੋ ਜਾਂਦਾ। ਤੇ ਦੱਸ ਦਈਏ ਕਿ ਸਰਹੱਦੀ ਖੇਤਰ ਅੰਦਰ ਹੋਈ ਬੇਮੌਸਮੀ ਬਰਸਾਤ ਦੇ ਦੌਰਾਨ ਅਸਮਾਨੀ ਬਿਜਲੀ ਨਾਲ ਅਜਨਾਲਾ ਦੀ ਇੱਕ ਹਵੇਲੀ ਦੇ ਵਿੱਚ ਕੋਠੇ ਦੇ ਕਮਰੇ 'ਚ ਪਿਆ ਸਮਾਨ ਬੁਰੀ ਤਰ੍ਹਾਂ ਅੱਗ ਦੇ ਨਾਲ ਝੁਲਸ ਗਿਆ ਹੈ। ਘਟਨਾ ਅਜਨਾਲਾ ਦੇ ਮਕਬੂਲ ਸ਼ਾਹ ਰੋਡ ਦੀ ਹੈ, ਜਿੱਥੇ ਇੱਕ ਪ੍ਰਸਿੱਧ ਪੁਰਾਣੀ ਹਵੇਲੀ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਉੱਪਰਲੇ ਕਮਰੇ ਦੇ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਨੂੰ ਮੌਕੇ ਤੇ ਪਹੁੰਚ ਕੇ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਉਸ ਤੇ ਪਾਣੀ ਦੇ ਨਾਲ ਜਿਹੜਾ ਕਾਬੂ ਪਾਇਆ ਗਿਆ। ਫਿਲਹਾਲ ਅੱਗ ਲੱਗਣ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਮਰੇ ਦੇ ਵਿੱਚ ਪਿਆ ਫਰਨੀਚਰ, ਕੱਪੜੇ ਆਦਿ ਸਮਾਨ ਜਿਹੜਾ ਸੜ ਕੇ ਸੁਆਹ ਹੋ ਜਾਂਦਾ ਹੈ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਵੇਲੀ ਦੇ ਮਾਲਕ ਚਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਹਵੇਲੀ ਦੇ ਉੱਪਰ ਵਾਲੇ ਕਮਰੇ ਦੇ ਵਿੱਚ ਅਸਮਾਨੀ ਬਿਜਲੀ ਡਿੱਗ ਗਈ, ਜਿਸ ਦੇ ਨਾਲ ਉਹਨਾਂ ਦੇ ਕਮਰੇ ਅਤੇ ਕਮਰੇ 'ਚ ਪਿਆ ਜਿਹੜਾ ਸਾਰਾ ਸਮਾਨ ਹੈ ਉਹ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਸਾਰਾ ਸਮਾਨ ਜਿਹੜਾ ਝੁਲਸ ਚੁੱਕਿਆ, ਕਿਉਂਕਿ ਅਸਮਾਨੀ ਬਿਜਲੀ ਜਿਹੜੀ ਡਿੱਗ ਪੈਂਦੀ ਹੈ ਰਾਤ ਨੂੰ, ਜਿਸ ਦੇ ਕਾਰਨ ਇਹ ਸਾਰਾ ਕੁਝ ਸੜ ਕੇ ਸੁਆਹ ਹੋ ਜਾਂਦਾ ਹੈ। ਤਾਂ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਮਰੇ ਦਾ ਸਾਰਾ ਸਮਾਨ ਜਿਹੜਾ ਝੁਲਸ ਜਾਂਦਾ ਤੇ ਮੌਕੇ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਰਾ ਪਰਿਵਾਰ ਜਿਹੜਾ ਇਕੱਲਾ ਇਕੱਲਾ ਕਰਕੇ ਘਰ ਦਾ ਸਾਰਾ ਸਮਾਨ ਕਮਰੇ ਦਾ ਬਾਹਰ ਕੱਢ ਰਹੇ ਨੇ। ਹਾਲਾਂਕਿ ਚੰਗੀ ਖਬਰ ਇਹ ਰਹੀ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਦੱਸ ਦਈਏ ਕਿ ਰਾਤ ਨੂੰ ਅਜਨਾਲਾ ਦੇ ਵਿੱਚ ਇੱਕ ਘਰ ਦੇ ਉੱਪਰ ਜਿਹੜਾ ਅਸਮਾਨੀ ਬਿਜਲੀ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਘਰ ਦਾ ਸਾਰਾ ਜਿਹੜਾ ਕਮਰੇ ਦਾ ਸਮਾਨ ਹੈ ਉਹ ਸੜ ਕੇ ਸੁਆਹ ਹੋ ਜਾਂਦਾ ਹੈ।
ਕੀ ਗੱਲਬਾਤ ਹੋਈ?
ਮੇਰਾ ਨਾਮ ਵੀਰ ਜੀ ਹਿਮਾਂਸ਼ੂ ਰਾਏ ਜੇ ਅਤੇ ਆਪਾਂ ਦੁਕਾਨ ਦੇ ਬਾਹਰ ਖਲੋਤੇ ਸੀ ਜੇ ਅਤੇ ਇੱਥੇ ਅੱਗ ਧੂੰਆਂ ਨਿਕਲਣ ਡਿਆ ਸੀ ਬਹੁਤ ਜ਼ਿਆਦਾ ਅਤੇ ਆਣ ਕੇ ਵੇਖਿਆ ਤਾਂ ਕਮਰੇ 'ਚ ਅੱਗ ਲੱਗ ਗਈ ਸੀ ਜੇ ਅਤੇ ਨੁਕਸਾਨ ਹੋ ਗਿਆ ਸਾਰਾ ਅਤੇ ਹੁਣ ਪਾਣੀ ਨਾਲ ਪਾਈਪਾਂ ਲਾ ਕੇ ਅੱਗ ਬੁਝਾਈ ਹੈ।
ਕੌਣ ਰਹਿੰਦਾ ਸੀ ਇੱਥੇ?
ਇੱਥੇ ਸਾਡੇ ਸੋਨੇ ਵੀਰ ਹੈਗੇ, ਉਹ ਰਹਿੰਦੇ ਜੇ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪੇਟੀਆਂ ਦੇ ਅੰਦਰ ਅੱਗ ਪਹੁੰਚ ਗਈ ਬਹੁਤ ਜ਼ਿਆਦਾ ਅਤੇ ਕੁਰਸੀਆਂ ਕਰਸੀਆਂ ਅੰਦਰ ਪਈਆਂ, ਸਾਰਾ ਕੁਝ ਸੜ ਗਿਆ।
ਬੁਝਾਈ ਕਿੱਦਾਂ?
ਬੁਝਾਈ ਪਾਈਪਾਂ ਲਾ ਕੇ।
ਕੋਈ ਵਿਭਾਗ ਦਾ ਵੀ ਆਇਆ ਕਿ ਆਪੇ ਬੁਝਾਈ?
ਨਹੀਂ, ਆਪੇ ਬੁਝਾਈ, ਬਾਲਟੀਆਂ ਥੱਲੇ ਲਿਆ ਕੇ ਆਪੇ ਬੁਝਾਈਆਂ। ਦੋ ਦੋ ਦੂਸਰੀਆਂ ਲੱਗੀਆਂ ਵਾ ਟੈਂਚੀਆਂ ਪਾਣੀ ਦੀਆਂ।
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਜੀ?
ਹਾਂਜੀ ਭਾਜੀ, ਮੇਰਾ ਨਾਮ ਜੁਗਨੂ ਆ, ਵੱਡਾ ਨਾਂ ਚਰਨਜੀਤ ਸਿੰਘ ਨਿੱਝਰ ਆ, ਸਰਦਾਰ ਤੇਜ ਪ੍ਰਤਾਪ ਸਿੰਘ ਦਾ ਲੜਕਾ ਹਾਂ ਜੀ। ਸਾਡੇ ਗ੍ਰਹਿ ਵਿਖੇ ਅਜਨਾਲਾ ਵਿਖੇ ਮਤਲਬ ਕਿ ਬ- ਬੱਤੀ ਗਿਰ ਗਈ ਹੈ ਜੀ, ਕੁਦਰਤੀ ਆਫਤ। ਤੇ ਚਲੋ ਮਤਲਬ ਕਿ ਹੁਣ ਬਚਾਅ ਹੈ ਤੇ ਮਤਲਬ ਕਿ ਇਹੋ ਹੀ ਹੈ ਵੀ ਚਲੋ ਪਰਮਾਤਮਾ ਦੀ ਮਿਹਰ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਨਹੀਂ ਜੀ, ਜਾਨੀ ਨੁਕਸਾਨ ਨਹੀਂ ਹੋਇਆ ਜੀ।
ਮਾਲੀ ਕਿੰਨਾ ਕੁ ਹੋਇਆ ਥੋੜਾ?
ਮਾਲੀ ਜੀ ਸਮਾਨ ਸੜ ਗਿਆ ਜੀ, ਸਮਾਨ ਸੀਗਾ ਮਤਲਬ ਕਿ ਕੁਝ ਲੱਕੜ ਦਾ, ਕੁਝ ਬੈੱਡ ਸੀਗੇ, ਕੁਝ ਇਸ ਤਰ੍ਹਾਂ ਦਾ ਮਤਲਬ ਕਿ ਹਨਾ ਸਮਾਨ, ਬਿਸਤਰੇ ਵਗੈਰਾ ਉਹ ਸਭ ਚੀਜ਼ ਸੜ ਗਈ।
ਬਿਸਤਰੇ ਬੁਸਤਰੇ ਨਾਲ ਰਜਾਈਆਂ ਤਲਾਈਆਂ, ਕੋਈ ਸਮਾਨ ਸੀ ਹੋਰ ਘਰ ਦਾ।